ਅੱਜ ਅੱਡੇ ਚੁਕਾਤੇ ਅੱਜ।
ਇਹਨਾਂ ਪਾਰਸ਼ੈਲਿਟੀ ਹੋਈ ਹੈ ਕੀ ਇਹ ਕਾਂਗਰਸੀ ਹੈ?
ਅੱਜ ਅੱਡੇ ਚੁਕਾਤੇ ਇਹਦੇ ਬੂਟੇ ਕਿਤੇ
ਹੋ ਰਿਹਾ ਵਿਤਕਰਾ।
ਦੇ ਵਿੱਚ ਔਰਤਾਂ ਧੀਆਂ ਭੈਣਾਂ ਦਾ ਨਿਕਲਣਾ ਮੁਸ਼ਕਲ ਹੋਇਆ ਪਿਆ ਹੈਗਾ। 3-3 ਕਰੋੜ ਦੀ ਦੁਕਾਨਾਂ ਨੇ, ਅਗਲਾ 500 ਰੁਪਏ ਲੈ ਕੇ ਦੁਕਾਨ ਦਾ ਮਾਰ ਆ ਕੇ ਫੜੀ ਦੀ ਬੈਟਰੀ ਲਗਾ ਲਾ ਕੇ ਬੈਠ ਜਾਂਦਾ ਹੈ ਔਰ ਬਾਜ਼ਾਰ ਨੂੰ ਡਿਸਟਰਬ ਕਰਦਾ ਹੈ।
ਇਸ ਸੰਬੰਧੀ ਨਗਰ ਕੌਂਸਲ Khanna ਦੇ ਮਿਊਨਿਸਪਲ EMPLOYEE union ਦੇ ਪ੍ਰਧਾਨ ਅਨਿਲ ਕੁਮਾਰ ਬੇਟੂ ਨਾਲ ਗੱਲਬਾਤ ਕੀਤੀ ਗਈ ਕਿ ਉਹਨਾਂ ਦੀ ਯੂਨੀਅਨ ਦੀ ਮੁਲਾਜ਼ਮ ਤਹਿਬਜ਼ਾਰੀ ਟੀਮ ਦੇ ਇੰਚਾਰਜ ਮੈਡਮ ਪਰਮਜੀਤ ਕੌਰ ਨਾਲ ਕੁਝ ਦੁਕਾਨਦਾਰਾਂ ਅਤੇ ਹੋਰ ਵੱਲੋਂ ਜੋ ਡਿਊਟੀ 'ਚ ਵਿਘਨ ਪਾਉਣ ਅਤੇ ਦੁਰਵਿਵਹਾਰ ਕਰਨ ਤੇ ਸੰਬੰਧੀ ਤੁਹਾਡਾ ਕੀ ਕਹਿਣਾ ਹੈ, ਤਾਂ ਉਹਨਾਂ ਕਿਹਾ ਕਿ ਉਹ ਮੈਡਮ ਪਰਮਜੀਤ ਕੌਰ ਨਾਲ ਹਨ। ਅਗਰ ਇਸ ਸੰਬੰਧੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਤਾਂ ਉਹ Khanna ਦੇ ਵਿਧਾਇਕ ਤਰਨਪ੍ਰੀਤ ਸਿੰਘ ਸੋਹਨ ਨੂੰ ਮਿਲਣਗੇ। ਅਗਰ ਫਿਰ ਵੀ ਕਾਰਵਾਈ ਨਹੀਂ ਹੁੰਦੀ ਤਾਂ ਸਮੂਹ ਯੂਨੀਅਨ ਹੜਤਾਲ ਤੇ ਵੀ ਜਾ ਸਕਦੇ ਹਨ।
ਹਾਂਜੀ ਹਾਂਜੀ।
ਰੇਹੜੀਆਂ ਲਾਈ ਬੈਠੇ।
ਹਾਂਜੀ, ਮੈਂ ਉਹ ਰੇਹੜੀਆਂ ਚੁਕਵਾਉਣ ਗਈ ਸੀ, ਉਹ ਕਹਿੰਦੇ ਠੇਕੇਦਾਰ ਨੇ ਲਵਾਈਆਂ ਨੇ। ਮੈਂ ਕਿਹਾ ਮੈਂ ਬਿਲਕੁਲ ਨਹੀਂ ਲੱਗਣ ਦੇਣੀ। ਮੈਂ ਅੱਜ ਈਓ ਸਾਹਿਬ ਨੇ ਇਹ ਗੱਲ ਕੀਤੀ ਵੀ ਤੁਸੀਂ ਸ਼ਰਤਾਂ 'ਚ ਲਿਖਿਆ।
ਰੇਹੜੀਆਂ ਤੇ ਸ਼ਾਮ ਨੂੰ ਸ਼ਰਾਬ ਵੀ ਉੱਥੇ ਚੱਲਦੀ?
ਹਾਂਜੀ, ਸ਼ਰਾਬ ਵੀ ਚੱਲਦੀ ਹੈ, ਤਾਸ਼ ਵੀ ਖੇਡਦੇ ਨੇ। ਮੈਨੂੰ ਸਾਰੀ
ਦੂਰ ਕਰਾ ਰਹੇ ਸੀ ਤਾਂ ਉੱਥੇ ਇੱਕ ਪ੍ਰੇਮ ਪਕੌੜਿਆਂ ਵਾਲਾ ਹੈਗਾ, ਉਹਦੇ ਦੋ ਲੜਕੇ ਨੇ, ਇੱਕ ਹਰਦੀਪ ਤੇ ਇੱਕ ਹੋਰ ਹੈ, ਉਹਨਾਂ ਨੇ ਮੈਡਮ ਨਾਲ ਮਿਸਬਿਹੇਵ ਵੀ ਕੀਤਾ।
ਬਦਤਮੀਜ਼ੀ ਕੀਤੀ, ਮੇਰੇ ਥੱਪੜ ਮਾਰਨ ਤੱਕ ਆਇਆ। ਤੇ ਪਹਿਲਾਂ ਵੀ ਕੁਝ ਦਿਨ ਪਹਿਲਾਂ ਇੱਥੇ ਮੋੜ 'ਚ ਟੈਂਪੂ ਯੂਨੀਅਨ 'ਚ ਅਸੀਂ ਚੁਕਵਾ ਰਹੇ ਸੀਗੇ, ਉਸ ਦਿਨ ਅਮਰੀਸ਼ ਕਾਲੀਆ ਨੇ ਮੇਰੇ ਨਾਲ ਬਹੁਤ ਬਦਤਮੀਜ਼ੀ ਕੀਤੀ ਆ।
ਮੈਂ ਕੋਈ ਕਾਰਵਾਈ ਫਿਰ ਤੇ
ਅਮਰੀਸ਼ ਕਾਲੀਆ ਕੌਣ?
ਮੈਂ ਅੱਜ ਕੌਂਸਲਰ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਬਾਹਰ ਨਾ ਕੋਈ ਚੀਜ਼ ਤੁਹਾਡੀ ਆਵੇ। ਹਾਂ, ਜਿਹੜੇ ਦੁਕਾਨਦਾਰਾਂ ਨੇ ਸ਼ੈੱਡ ਤੋਂ ਬਾਹਰ ਥੜੀ ਬਣਾਈ ਪਈ ਹੈ, ਉਹ ਤੋੜ ਦੋ, ਤੁਹਾਡੇ ਨਾਲ ਹੈ। ਤੇ ਵਿੱਚ ਔਰਤਾਂ ਧੀਆਂ ਭੈਣਾਂ ਦਾ ਨਿਕਲਣਾ ਮੁਸ਼ਕਲ ਹੋਇਆ ਪਿਆ ਹੈਗਾ। 3-3 ਕਰੋੜ ਦੀ ਦੁਕਾਨਾਂ ਨੇ, ਅਗਲਾ 500 ਰੁਪਏ ਲੈ ਕੇ ਦੁਕਾਨ ਦਾ ਮਾਰ ਆ ਕੇ ਫੜੀ ਦੀ ਬੈਟਰੀ ਲਗਾ ਲਾ ਕੇ ਬੈਠ ਜਾਂਦਾ ਹੈ ਔਰ ਬਾਜ਼ਾਰ ਨੂੰ ਡਿਸਟਰਬ ਕਰਦਾ ਹੈ। ਚੁਕਾਓ, ਲੇਕਿਨ ਉਹ ਥੜੀ ਚੱਕੀ ਜਾਊਗੀ ਇੱਕ ਦਿਨ। ਤੁਸੀਂ ਸਰਵੇ ਕਰ ਲਿਆ, ਫਿਰ ਗਏ ਬਾਜ਼ਾਰ ਦੇ ਵਿੱਚ, ਥੜੀ ਚੱਕ ਲਈ, ਮੁੰਡੇ ਨੇ ਫੜਿਆ, ਚੱਕ ਲਈ, ਲੇਕਿਨ ਉਸ ਤੋਂ ਬਾਅਦ ਫੇਰ ਲੱਗ ਜਾਂਦੀ ਹੈ। ਮਜ਼ਾ ਤਾਂ ਹੈ ਜਿਹੜਾ ਦੁਕਾਨਦਾਰ ਇਹੋ ਜਿਹਾ ਕੰਮ ਕਰਦਾ ਹੈ, ਉਹਨੂੰ ਠੋਕ ਕੇ ਜੁਰਮਾਨਾ ਲਾਇਆ ਜਾਵੇ, ਉਹਦੇ ਕੰਮ ਕੰਮ ਤੇ ਬੰਦ ਕੀਤੇ ਜਾਣ।
ਅੱਜ ਅੱਡੇ ਚੁਕਾਤੇ ਅੱਜ।
ਇਹਨਾਂ ਪਾਰਸ਼ੈਲਿਟੀ ਹੋਈ ਹੈ ਕੀ ਇਹ ਕਾਂਗਰਸੀ ਹੈ?
ਅੱਜ ਅੱਡੇ ਚੁਕਾਤੇ ਇਹਦੇ ਬੂਟੇ ਕਿਤੇ
ਅੱਜ ਸਾਨੂੰ ਸਾਡਾ ਸਮਾਨ ਵੀ ਲੈ ਕੇ ਚੱਕ ਕੇ ਨਾਲ ਚਲਾਨ
ਚਲਾਨ ਵੀ
ਨਹੀਂ, ਨਾਲੇ ਬੂਟੇ ਜ਼ਰੂਰੀ ਹੋ ਗਏ, ਜਿਹੜੇ ਰੋਟੀ ਖਾਂਦੇ ਨੇ ਉਹ ਜ਼ਰੂਰੀ ਨਹੀਂ ਗੇ, ਬੂਟੇ ਜ਼ਰੂਰੀ ਹੋ ਗਏ ਤੁਹਾਡੇ।
ਨਹੀਂ ਨਹੀਂ, ਉਹ ਆਪੇ
ਉਹ ਨਹੀਂ ਯਾਰ, ਇਹਦਾ ਯਾਰ ਵਿਤਕਰਾ ਕਰ ਰਹੇ ਨੇ ਯਾਰ ਸਰਕਾਰਾਂ
ਆ ਦੇਖੋ ਖੱਡੇ, ਆ ਖੱਡੇ ਪੱਟ
ਚਾਹੇ ਕਾਂਗਰਸੀ ਆ ਜੀ, ਸਾਡੇ ਬੰਦਿਆਂ ਨਾਲ ਬਹੁਤ ਧੱਕਾ ਹੋ ਰਿਹਾ ਚਾਹੇ ਕੋਈ ਵੀ ਹੈ।
ਵੀਰੇ ਜੀ, ਮੇਰੀ ਦੁਕਾਨਾਂ ਨੂੰ
ਹਾਂਜੀ ਮੇਰੇ
ਅਸੀਂ ਇਹ ਨਹੀਂ ਕਹਿੰਦੇ ਵੀ ਜਿੱਥੇ ਐਕਸੀਡੈਂਟ ਦੀ ਪ੍ਰੋਬਲਮ ਹੈ, ਉੱਥੇ ਅਕਰੋਚਮੈਂਟ ਦੇ ਲਈ ਜਿਹੜਾ ਕਾਰਵਾਈ ਹੋਣੀ ਚਾਹੀਦੀ ਹੈ। ਜੇ ਕੋਈ ਜ਼ਿਆਦਤੀ ਕਰਦਾ ਹੈ ਨਹੀਂ, ਕੋਈ ਲੋਕਾਂ ਦੀ ਜਾਨ ਵੀ ਜਿਹੜਾ ਸਾਡੇ ਉਹਦੀ ਵੀ ਜ਼ਿੰਮੇਵਾਰੀ ਆਪਾਂ ਹੀ ਆ ਨਾ, ਪਰ
ਮੈਨੂੰ ਉਹਨੇ ਫੋਨ ਕੀਤਾ, ਮਿਸਬਿਹੇਵ ਕਰਦੇ ਨੇ। ਮੈਂ ਕਿਹਾ ਵੀ ਆਪਾਂ ਪਬਲਿਕ ਦੇ ਬੰਦੇ ਆ, ਕੋਈ ਐਸੀ ਗੱਲ ਨਹੀਂ ਕਰਨੀ, ਆ ਜਾਓ। ਪ੍ਰੇਮ ਪਕੌੜਿਆਂ ਦੇ ਨਾਲ ਹੋਰ
ਉਹ ਕਿੰਨੀ ਕੁ ਇਮਾਨਦਾਰੀ ਨਾਲ, ਉਹ ਕਿੰਨੇ ਕੁ ਪਿਆਰ ਨਾਲ ਲੋਕਾਂ ਨੂੰ ਕਹਿੰਦੇ ਆ ਜੀ, ਉਹ ਵੀ ਚੱਕ ਚੱਕ ਭਗਾ ਭਗਾ ਮਾਰਦੇ ਆ, ਚੱਕੋ ਸਿੱਟੋ ਐ।
ਇੰਨੇ ਦੁਕਾਨ ਤੇ ਮੁੰਡੇ ਥੱਪੜ ਵੀ ਮਾਰੇ ਜੀ ਇਹਨੇ ਦੁਕਾਨ ਤੇ।
ਅਗਲਾ ਕਿ ਤੁਹਾਡੇ ਜੁੱਤੀ ਮਾਰੇ ਕੋਈ ਬਰਾਬਰ।
ਉਹਨਾਂ ਦੇ ਥੱਪੜ ਵੀ ਮਾਰੇ ਜੀ ਇਹ ਤਾਂ।
ਪਹਿਲਾਂ ਮਨਾਦੀ ਵੀ ਕਰਾਈ ਆ ਨਾ ਕਦੇ, ਜਿਹੜਾ ਜਦ ਜਿਹੋ ਜਿਹਾ ਹੁੰਦਾ ਵਾ ਕਾਨੂੰਨ, ਉਸ ਮੁਤਾਬਕ ਚੱਲਣਾ ਵੀ ਪੈਂਦਾ।
ਸਰ, ਬਾਦਰੇ ਦੇ ਨੀਚੇ ਬੈਠੇ ਆ ਜੀ।
ਸਰ, ਬਾਦਰੇ ਤੱਕ ਪਰਮਿਸ਼ਨ ਦੇ ਦਿਓ ਜੀ।
ਸ਼ਹਿਰ 'ਚ ਤੁਸੀਂ ਕਿਤੇ ਵੀ ਚਲੇ ਜਾਓ, ਤੁਸੀਂ ਜੈਨ ਸਵੀਟ ਜਾਓ, ਪ੍ਰੇਮ ਢਾਬਾ ਜਾਓ, ਦਾਵਤ ਸਵੀਟ ਜਾਓ, ਤੁਸੀਂ ਦੱਸੋ ਕਿਹੜੀ ਦੁਕਾਨ ਦੇ ਬਾਹਰ
ਦੁਕਾਨ ਦੇ ਅੰਦਰ
ਕੋਈ ਮਾੜਾ ਮੋਟਾ
ਦੁਕਾਨ ਦੇ ਅੰਦਰ ਕਿਵੇਂ ਲੱਗੂਗੀ?
ਵੀ ਚੱਕਣਾ ਹੀ
ਸਰ, 25 ਲੱਖ ਰੁਪਏ ਖੜਾ ਪੂਰੇ ਵਾਲਾ ਕਮੇਟੀ ਦਾ, ਕਿਉਂ ਨਹੀਂ ਲੈ ਰਹੇ?
ਪ੍ਰੋਪਰਟੀ ਟੈਕਸ ਖੜਾ।
ਕਿਉਂ ਨਹੀਂ ਲੈ ਰਹੇ ਜੀ ਤੁਸੀਂ?
ਉਹ ਕਾਨੂੰਨ ਚ ਆ ਨਾ ਉਹ।
ਉਹ ਕਾਨੂੰਨ ਸਰਕਾਰ ਚ ਲੈਣਾ ਪੈਣਾ ਨਾ ਹੁਣ।
ਸਰਕਾਰ ਚ ਆ ਉਹ।
ਉਹ ਤਾਂ ਹੁਣ
ਉਹ ਤਾਂ ਪਹਿਲਾਂ ਕਮੇਟੀ ਤੋਂ ਆਰਟੀ ਲੈ ਲੈਂਦੇ ਆ ਕਿ ਕਿੰਨਾ ਕੁ ਭਰਿਆ ਇਹਨਾਂ ਨੇ, ਕੀ ਇਹਨਾਂ ਨੇ ਭਰਿਆ, ਕੋਨੇ ਭਰਿਆ।
ਹੈਂ? ਸਰ, ਇਹ ਕੀ ਚੱਕਰ ਆ, ਉਹ ਕਿਉਂ ਲੈ ਰਹੇ ਵੈਸੇ ਆਪਾਂ?
ਨਹੀਂ ਪਤਾ ਨਹੀਂ ਭਾਜੀ, ਮੈਂ ਦੇਖ ਲੈਂਦੇ ਆ, ਮੈਨੂੰ ਤਾਂ ਪਤਾ ਤਾਂ।
ਬਾਜ਼ਾਰ ਬੰਦ ਕਰਵਾਉਂਗਾ।
ਤੁਸੀਂ ਬਾਦਰੇ ਥੱਲੇ ਕਾਊਂਟਰ ਪਏ ਨੇ, ਤੁਸੀਂ ਕਹਿੰਦੇ ਜੇਸੀਬੀ।
ਨਾ, ਉੱਥੇ ਕੋਈ ਕੜਾਈਆਂ ਜਿੱਥੇ ਤੁਸੀਂ ਲਾਉਣੇ ਹੋ, ਉੱਥੇ ਬੰਦੇ ਮੱਚ ਗਏ ਫੇਰ।
ਚਲੋ ਮੈਡਮ, ਕਰ ਲੈਂਦੇ।
ਮੈਂ 2 ਲੱਖ ਕਿੱਥੋਂ ਲਿਆਉਂਗਾ?
ਨਹੀਂ, ਉੱਥੇ ਸਿਲੰਡਰ
ਇਧਰ ਆ, ਗੋਡੀਆਂ ਨੂੰ ਲਾ ਕੇ, ਗੋਡੀਆਂ ਨੂੰ ਲਾ ਕੇ।
ਖਿਲਾਫ ਕੋਈ ਨਹੀਂ ਲੈਣੀ, ਕੰਪਲੇਂਟ ਨਹੀਂ ਵਾਪਸ ਲੈਣੀ। ਮੈਂ ਕੰਪਲੇਂਟ ਕਰੀ ਥਾਣੇ ਜਾ ਨਹੀਂ
ਚਲੋ ਕੋਈ ਨਹੀਂ ਮੈਡਮ, ਮੰਨ
ਮੰਨ ਲਓ ਸਾਡੀ
ਨਹੀਂ, ਮੈਂ ਸਰ ਪਲੀਜ਼, ਇਸ ਟੌਪਿਕ ਤੇ ਮੈਂ ਕਿਸੇ ਦੀ ਨਹੀਂ, ਮੈਂ ਆਪਣੀ ਇੰਨੀ ਬੇਇੱਜ਼ਤੀ ਨਾ ਕਰਵਾ।
ਮੈਂ ਐ ਨਾ
ਨਹੀਂ, ਨਹੀਂ, ਇਹਨਾਂ ਦੀ ਲੋੜ ਤੂੰ ਤੇ ਮੇਰੇ ਕੋਲ ਨਾ ਲਾ, ਸਾਰੇ ਤੇ ਮੈਂ ਨਾ ਮੇਰੇ ਨਾਲ ਚਲਾਈ। ਨਾ ਨਾ, ਮੇਰੇ ਨਾਲ ਮੇਰੀ ਬਹੁਤ ਬੇਇੱਜ਼ਤੀ ਕੀਤੀ ਅੱਜ। ਭਜਾ ਲੈਂਦੇ ਨੇ ਕਦੇ ਕਿਧਰੇ ਨੂੰ ਭਜਾ ਲੈਂਦੇ ਨੇ।
Khanna 'ਚ ਨਜਾਇਜ਼ ਕਬਜ਼ਾ ਧਾਰੀਆਂ ਤੇ ਚੱਲਿਆ ਪੀਲਾ ਪੰਜਾ। ਨਜਾਇਜ਼ ਕਬਜ਼ਾ ਧਾਰੀਆਂ ਤੇ ਕਾਰਵਾਈ ਕਰਨ ਲਈ ਜੇਸੀਬੀ ਮਸ਼ੀਨ ਅਤੇ ਟਰਾਲੀਆਂ ਨਾਲ ਲੈ ਕੇ ਪਹੁੰਚੀ ਆਪਣੀ ਪੂਰੀ ਟੀਮ ਦੇ ਨਾਲ ਨਗਰ ਕੌਂਸਲ Khanna ਦੀ ਤਹਿਬਾਜ਼ਾਰ ਦੀ ਟੀਮ ਦੀ ਇੰਚਾਰਜ ਮੈਡਮ ਪਰਮਜੀਤ ਕੌਰ। Khanna ਦੇ ਮੇਨ ਬਾਜ਼ਾਰ 'ਚ ਨਜਾਇਜ਼ ਕਬਜ਼ਾ ਧਾਰੀਆਂ ਨੂੰ ਪਈਆਂ ਭਾਜੜਾਂ, ਕਈ ਦੁਕਾਨਦਾਰਾਂ ਨਾਲ ਹੋਈ ਗਰਮਾ ਗਰਮ ਬਹਿਸ। ਨਗਰ ਕੌਂਸਲ ਦੀ ਟੀਮ ਵੱਲੋਂ ਕਾਰਵਾਈ ਕਰਨ ਦੇ ਖਿਲਾਫ ਦੁਕਾਨਦਾਰਾਂ ਨੇ ਜੀਟੀ ਰੋਡ ਸਰਵਿਸ ਰੋਡ ਤੇ ਕੀਤਾ ਜਾਮ। ਨਗਰ ਕੌਂਸਲ ਤੇ Khanna ਪ੍ਰਸ਼ਾਸਨ ਖਿਲਾਫ ਕੀਤੀ ਜ਼ੋਰਦਾਰ ਨਾਅਰੇਬਾਜ਼ੀ। ਵਾਹਨਾਂ ਦੀਆਂ ਦੂਰ ਦੂਰ ਤੱਕ ਲੱਗੀਆਂ ਲੰਬੀਆਂ ਲੰਬੀਆਂ ਲਾਈਨਾਂ, ਕਈ ਮਰੀਜ਼ ਤੇ ਸਕੂਲੀ ਬੱਚੇ ਵੀ ਫਸੇ ਜਾਮ 'ਚ। ਮੌਕੇ ਤੇ Khanna ਪੁਲਿਸ ਦੇ ਡੀਐਸਪੀ ਹਰਜਿੰਦਰ ਸਿੰਘ ਗਿੱਲ ਆਪਣੀ ਟੀਮ ਨਾਲ ਪਹੁੰਚੇ ਤੇ ਜਾਮ ਖੁਲਵਾਇਆ। ਦੂਜੇ ਪਾਸੇ ਸਰਕਾਰੀ ਕੰਮ ਤੇ ਕਾਰਵਾਈ ਅਤੇ ਸਰਕਾਰੀ ਡਿਊਟੀ ਵਿੱਚ ਵਿਘਨ ਪਾਉਣ ਤੇ ਨਗਰ ਕੌਂਸਲ ਦੀ ਟੀਮ ਨਾਲ ਅਤੇ ਮੈਡਮ ਨਾਲ ਬਦਤਮੀਜ਼ੀ ਕਰਨ ਦੇ ਖਿਲਾਫ ਪਕੌੜਿਆਂ ਵਾਲਿਆਂ ਦੇ ਖਿਲਾਫ ਮੈਡਮ ਪਰਮਜੀਤ ਕੌਰ ਨੇ ਕੀਤੀ Khanna ਪੁਲਿਸ ਨੂੰ ਲਿਖਤੀ ਸ਼ਿਕਾਇਤ।
ਚੱਲੋ ਬਸ। ਸਾਨੂੰ ਪਤਾ ਸਾਡੇ। ਉਹ ਨਹੀਂ, ਧੱਕਾ ਇੰਨਾ ਨਹੀਂ ਹੁੰਦਾ ਹੁੰਦਾ ਯਾਰ ਜਿੰਨਾ ਤੁਸੀਂ ਲੱਗੇ ਹੋਏ ਹੋ।
ਜਿੰਦੇ ਲਾ ਦੋ ਦੁਕਾਨਾਂ ਨੂੰ ਭਾਈ।
ਸਾਰੇ ਬਾਜ਼ਾਰ ਬੰਦ ਕਰੋ ਬਈ।
ਕਰੋ ਜਿੰਦੇ।
ਆ ਜਾਓ ਯਾਰ, ਸਾਰੇ ਆ ਜਾਓ। ਸਿਰਫ ਕਮੇਟੀ ਦਫ਼ਤਰ, ਸਾਰਾ ਬਾਜ਼ਾਰ ਬੰਦ।
ਦੀਪਕ, ਆਇਓ ਯਾਰ ਸਾਰੇ ਜਣੇ।
ਹੈਲੋ, ਸਾਰਾ ਬਾਜ਼ਾਰ ਬੰਦ। ਸਾਰੀ ਵੋਟਾਂ ਨਾਲ ਲੱਗਣਾ ਕੋਈ ਵੀ ਜਨਤਾ ਨਾਲ ਮਿੰਨਤਾਂ ਕਰਦੇ ਸੀ। ਲਓ ਵੋਟਾਂ ਲਓ। ਸਾਰਾ ਬਾਜ਼ਾਰ ਬੰਦ ਆ, ਕੋਈ ਵੀ ਕੰਮ ਨਹੀਂ ਕਰੂਗਾ ਬਈ। ਹੈਲੋ, ਸਾਰੇ ਲਾਓ ਜਿੰਦੇ, ਸਾਰੀ ਦੁਕਾਨਾਂ ਬੰਦ। ਸਾਰਾ ਮਿਊਨਿਸਪਲ ਕਮੇਟੀ ਮੁਰਦਾਬਾਦ, ਮਿਊਨਿਸਪਲ ਕਮੇਟੀ ਮੁਰਦਾਬਾਦ, ਮਿਊਨਿਸਪਲ ਕਮੇਟੀ ਮੁਰਦਾਬਾਦ, ਕਮੇਟੀ ਮੁਰਦਾਬਾਦ, ਮੁਰਦਾਬਾਦ। ਮਿਊਨਿਸਪਲ ਕਮੇਟੀ ਮੁਰਦਾਬਾਦ।
ਆ ਵੀ ਕਹਿ ਦੇ ਉੱਪਰ, ਉੱਪਰ ਵਾਲਾ।
ਮਿਊਨਿਸਪਲ ਪਾਰਟੀ ਮੁਰਦਾਬਾਦ।
ਮੈਂ ਬੋਲਣਾ ਮਾੜਾ ਜਿਹਾ ਕੁਛ। ਮਾੜਾ ਜਿਹਾ ਕੀ ਹੁੰਦਾ? ਕਿੱਥੇ ਗਿਆ? ਚਲੋ ਯਾਰ, ਛੱਡੋ ਦੁਕਾਨ ਕਿੱਥੇ ਆ?
ਲਾ ਲਓ ਦੁਕਾਨ ਹੈ, ਹਲੋ।
ਠੀਕ ਹੈ ਨਾ? ਤੂੰ ਆਪਣਾ ਚੱਕ ਕੇ ਯਾਰ ਸਾਈਡ ਤੇ ਲੈ ਜਾ।
ਦੱਸ ਕੀ ਕਰੇਗਾ?
ਕੀ ਕਰੇਗਾ ਤੁਸੀਂ? ਕੀ ਕਰੋਗੇ?
ਨਹੀਂ, ਆ ਜਾ ਤੂੰ, ਆ ਜਾ ਫਿਰ।
ਨਾ ਉਹ ਮੈਡਮ ਤੇ ਚੜਦਾ, ਉਹ ਆਇਆ ਉਰੇ ਤੂੰ ਆਪਣੇ।
ਪਾਸੇ ਹਟ ਜਾਓ ਸਾਰੇ, ਪਾਸੇ ਪਾਸੇ ਹਟ ਜਾਓ।
ਉਹਨੂੰ ਆਇਆ, ਉਹਨੇ ਆਇਆ ਵੀ ਆਇਆ।
ਮੇਰਾ ਹਿੰਮਤ ਆ, ਪਾਸੇ ਹਟ ਜਾਓ, ਪਾਸੇ ਹਟ ਜਾਓ।
ਕਿਹੜਾ ਪੁਲਿਸ ਮੁੜ ਉਹ ਨਹੀਂ, ਇਹ ਬਾਤ ਬਦਮਾਸ਼ੀ ਕਰਦਾ ਇਹ।
ਜ਼ਿਆਦਾ ਬਦਮਾਸ਼ ਬਣਦਾ
ਕੌਣ ਬਦਮਾਸ਼ੀ ਕਰ ਰਿਹਾ? ਮੇਰੀ ਗੱਲ ਸੁਣੋ ਤੁਸੀਂ,
ਫੇਰ ਇਹਨੂੰ
ਉਹ ਤਾਂ ਮੇਰੇ ਉੱਪਰ
ਮੇਰੀ ਗੱਲ ਸੁਣੋ, ਤੁਸੀਂ ਦੁਕਾਨ ਬੰਦ ਕਰਾਤੀ, ਅਸੀਂ ਕਿੱਥੇ ਜਾਈਏ?
ਪਿਆਰ ਨਾਲ ਕਹਿਤਾ ਵੀਰੇ ਯਾਰ।
ਬੁਲਾ ਬਾਹਰ ਕੱਢ ਉਹਨੂੰ
ਬਾਹਰ ਹੀ ਹੈ।
ਯਾਰ ਪਿਆਰ ਨਾਲ ਗੱਲ ਕਰ ਰਹੇ ਆ ਤੁਸੀਂ ਯਾਰ।
ਨਹੀਂ ਨਹੀਂ, ਉਹ ਤਾਂ
ਨਹੀਂ, ਤੁਸੀਂ
ਅਸਲ ਮੈਂ ਆਪਣੀ ਮਾਂ ਵਰਗੀ
ਮੇਰੇ ਥੱਪੜ ਮਾਰਨ ਨੂੰ ਆਉਂਦਾ।
ਮੈਡਮ, ਇਹ ਆਹ ਬਾਤ ਤੇ ਮਾਂ ਵੀ ਤਾਂ ਸੁਣੇ ਬੱਚਿਆਂ ਦੀ।
ਆਪਣੀ, ਐ ਥੋੜੋ ਯਾਰ ਧੱਕੇ ਨਾਲ ਕੰਮ ਗੱਲ ਕਰਨੀ ਆ ਯਾਰ ਤੁਸੀਂ।
ਚੱਲ ਬੈਠੇ ਰੋਡ ਤੇ ਜਾ ਕੇ ਜਿਹੜੀ ਤੇ ਬੈਠਣਾ ਨੇ।
ਠੀਕ ਨਹੀਂ?
ਨਹੀਂ, ਤੁਸੀਂ ਫਿਰ ਕੰਮ ਤਾਂ ਸਾਨੂੰ ਕਰਨ ਤੋਂ ਬਾਦਰੇ ਥੱਲੇ ਤਾਂ ਕਰਨ ਤੋਂ ਸਾਨੂੰ ਕੰਮ।
ਮੇਰਾ ਕੰਮ ਕਰ ਲੋ, ਰੋਕਿਆ ਕਿਹਨੇ ਆ ਤੁਹਾਨੂੰ ਫੇਰ?
ਬਾਦਰੇ ਥੱਲੇ ਕਿਉਂ ਕਰਨ ਦਾ ਕੰਮ ਤੁਹਾਨੂੰ ਇੱਥੇ ਕਿੱਥੇ ਆ ਕੇ ਤੁਸੀਂ ਕੰਮ ਕਰਦੇ ਹੋ? ਅੰਦਰ ਕਰੋ ਦੁਕਾਨ ਦੇ ਆਪਦੇ ਕੰਮ।
ਸਾਈਡ ਤੇ ਹੋ ਜਾਓ ਯਾਰ,
ਦੁਕਾਨ ਤੇ ਹੀ ਕਰ ਰਹੇ ਆ, ਬਾਦਰੇ
ਤੂੰ ਤਾਂ ਮੇਰੇ ਥੱਪੜ ਮਾਰਨ
ਸਾਈਡ ਤੇ ਵੀਰੇ ਯਾਰ ਤੁਸੀਂ
ਆ ਮੁੰਡੇ ਕਿੰਨੇ ਖੜੇ ਨੇ, ਕਿੰਨਾ
ਯਾਰ
ਨਹੀਂ, ਇੰਨਾ ਕੁੰਡਾ ਨਾ ਤੂੰ
ਮੇਰੀ ਗੱਲ ਆਪਣਾ ਬਾਂਹ ਚੱਲ ਗਈ, ਬਰਾਬਰ ਨੇ ਬਾਂਹ ਚੱਲ ਗਈ, ਅਸੀਂ ਵੀ ਇੱਧਰ ਹੋ ਜਾ ਯਾਰ।
ਬਿਲਕੁਲ ਹੈਗੀ ਹੈ। ਜਿਨ੍ਹਾਂ ਦਾ ਦੁਕਾਨਾਂ ਬੰਦ ਪਈ ਉਹਦੇ ਕੋਲ
ਇਹ ਆਪਣੇ ਸੀਨੀਅਰ ਸਿਟੀਜ਼ਨ ਨੇ ਯਾਰ, ਟਾਈਮ ਦੇ ਦੋ ਘੰਟੇ ਬਾਅਦ।
ਨਹੀਂ ਹੈਗੀ ਮੇਰੇ ਚ ਲੇਡੀ ਜਿੰਨਾ ਦਮ ਨਹੀਂ ਤੇਰੇ ਆ ਗਿਆ ਮੇਰਾ।
ਆ ਮੈਡਮ ਪਲੀਜ਼ ਆ ਟਾਈਮ ਦੇ ਦਿਓ।
ਹੱਦ ਕਰਤੀ, ਇੰਨਾ ਇੰਨਾ ਤੁਹਾਨੂੰ ਦੇਤਾ ਜਗ੍ਹਾ, ਫੇਰ ਤੁਸੀਂ ਮੂਹਰੇ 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 ਇੱਥੇ ਜੇ ਮੁੜਨਾ ਨਹੀਂ ਹੈਗਾ, ਕੋਈ ਪਾਗਲ ਦੱਸਦਾ, ਕੋਈ ਕੋਈ ਦੱਸਦਾ। ਕਹਿੰਦਾ ਪਾਗਲ ਹੈਗਾ ਲਾ ਕੇ।
ਗਲਤੀ ਹੈ ਜੀ। ਪਾਣੀ ਪੀ ਲਓ ਜੀ, ਪਾਣੀ ਪੀ ਲਓ।
ਵੀਰੇ ਆਪਣਾ ਉਹ ਪੂਰਾ ਮੈਂ ਜੀ।
ਤੇ ਕੀ ਕਾਰਨ ਜਿਹੜਾ ਪ੍ਰੋਟੈਸਟ ਕਰ ਰਹੇ ਹੋ?
ਕਾਰਨ ਕੀ, ਰੋਜ਼ ਆਉਂਦੇ ਆ ਜੀ, ਆਪਣਾ ਆਹ ਸਮਾਨ ਚੱਕੋ ਪਿੱਛੇ, ਰੋਜ਼ ਮਾਲ ਖਰਾਬ ਹੁੰਦਾ। ਦੁਕਾਨਦਾਰੀ ਇਹ ਜਿਵੇਂ ਜ਼ੀਰੋ ਹੋ ਗਈ ਹੈ। ਇੰਨੇ ਦੁਖੀ ਹੋ ਕੇ ਤੇ ਮਾਲ ਸਵੇਰੇ ਬਣਾਈਦਾ, ਸ਼ਾਮੀ ਸਿੱਟਣਾ ਪੈਂਦਾ ਲਿਆ ਕੇ।
ਕਿਸ ਚੀਜ਼ ਦਾ ਕੰਮ ਕਰਦੇ ਹੋ ਤੁਸੀਂ?
ਮੇਰੇ ਇੱਥੇ ਆਪਣਾ ਜੈ ਮਾਮੇ ਮਿਲਕ ਬਦਾਮ ਦੀ ਇੱਕ ਦੁਕਾਨ ਸ਼ੋਪ ਹੈ ਜੀ।
ਤੇ ਹੁਣ ਕੀ ਕਹਿੰਦੇ ਆ ਤੁਹਾਨੂੰ?
ਕਹਿਣਾ ਕੀ ਹੈ, ਬਸ ਪਿੱਛੇ ਕਰੋ, ਪਿੱਛੇ ਕਰੋ।
ਤੇ ਉਹ ਕਹਿੰਦੇ ਵੀ ਅਸੀਂ
ਆ ਸਵੇਰੇ ਮਾਲ ਬਣਾਇਆ, ਸਾਹਮਣੇ ਆਪਣਾ ਸਿੱਟਣਾ ਪੈਂਦਾ ਲਿਆ ਕੇ।
ਉਹ ਤਾਂ ਕਹਿੰਦੇ ਵੀ ਅਸੀਂ ਇਲੀਗਲ ਇਨਕਰੋਚਮੈਂਟ ਹਟਾ ਰਹੇ ਹਾਂ।
ਨਹੀਂ, ਦੇਖੋ ਅਸੀਂ ਪਹਿਲੇ ਹੀ ਪਿੱਛੇ ਬੈਠੇ ਹਾਂ, ਉਹਨੂੰ ਹੋਰ ਪਿੱਛੇ ਕਰੋ, ਉਹ ਅੰਦਰ ਵੜ ਜਾਈਏ।
ਇਹ ਤੁਹਾਡੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਕਿ ਧਨਾੜਾ ਤੇ ਕਾਰਵਾਈ ਹੋ ਰਹੀ ਹੈ?
ਕਾਰਵਾਈ ਤਾਂ ਹੁਣ ਦੇਖੋਗੇ, ਹੁਣ ਸਾਡੇ ਤੇ ਹੋ ਰਹੀ ਹੈ, ਕਿਹਦੇ ਹੋ ਰਹੀ ਹੈ, ਤਾਂ ਬਾਅਦ ਚ ਪਤਾ ਲੱਗੂਗਾ।
ਮਿਊਨਿਸਪਲ ਕਮੇਟੀ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਜੀ। ਪਹਿਲਾਂ ਮਿਊਨਿਸਪਲ ਕਮੇਟੀ ਨੇ ਕਹਿ ਕੇ ਹੀ ਸਾਡੇ ਤੋਂ ਇਹ ਤਰਪਾਲਾਂ ਲਗਵਾਈਆਂ ਸੀ ਵੀ ਪੱਕੀ ਤਰਪਾਲ ਹਟਾ ਦਿਓ ਤੇ ਫੋਲਡਿੰਗ ਵਾਲੀ ਤਰਪਾਲ ਲਗਾਓ। ਅੱਜ ਉਹੀ ਤਰਪਾਲਾਂ ਮਿਊਨਿਸਪਲ ਕਮੇਟੀ ਵੱਲੋਂ ਤੋੜੀਆਂ ਜਾ ਰਹੀਆਂ ਨੇ।
ਸਭ ਨੂੰ ਕੰਮ ਕਰਨ ਤੋਂ ਰੋਕਿਆ ਜਾ ਰਿਹਾ, ਕਹਿ ਰਹੇ ਚਾਹੇ ਦੁਕਾਨਾਂ ਬੰਦ ਕਰੋ, ਪਰ ਇੱਥੇ ਧੱਕੇਸ਼ਾਹੀ ਹੋ ਰਹੀ ਹੈ ਸਾਡੇ ਨਾਲ ਸਾਰਿਆਂ ਨਾਲ।
ਜਿਹੜੇ ਬਾਜ਼ਾਰ 'ਚ ਇਹ ਨਗਰ ਕੌਂਸਲ ਵਾਲੇ ਅੱਜ ਆਏ ਨੇ, 40 40 50 50 ਬੰਦੇ ਇਕੱਠੇ ਹੋ ਕੇ, ਬਿਨਾਂ ਨੋਟਿਸ ਦਿੱਤੇ, ਬਿਨਾਂ ਪ੍ਰਸ਼ਾਸਨ ਦੇ ਕਹੇ ਕੁਝ, ਇਹਨਾਂ ਦੇ ਬੋਰਡ, ਇਹਨਾਂ ਦੀ ਰੇਹੜੀਆਂ, ਚੱਪਲਾਂ ਵਾਲਿਆਂ ਦੇ ਕਿਸ ਦਾ ਸਮਾਨ, ਕਿਸ ਦੇ ਬੈਗ ਚੱਕ ਕੇ ਲੈ ਗਏ।
ਔਰ ਭੰਨ ਤੋੜ ਕੀਤੀ ਜਾ ਰਹੀ ਹੈ ਜੀ ਸਮਾਨ ਦੀ।
ਜਦ ਕਿ ਇਹਨਾਂ ਨੂੰ ਪਹਿਲਾਂ ਦੱਸਣਾ ਚਾਹੀਦਾ ਸੀਗਾ ਵੀ ਹਾਂਜੀ ਵੀਰ ਜੀ, ਤੁਸੀਂ ਰਸਤਾ ਖਾਲੀ ਕਰ ਦਿਓ, ਵੀ ਬਾਜ਼ਾਰ 'ਚ ਲੰਘਣਾ ਔਖਾ ਹੈ। ਅਸਲ ਦੇ ਜਿਹੜੀ ਮੈਡਮ ਪਰਮਜੀਤ ਕੌਰ ਹੈ, ਇਹ ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ।
ਔਰ ਉਹ ਪਰਚਾ ਕਰਾਉਣ ਦੀ ਵੀ ਧਮਕੀ ਦੇ ਰਹੀ ਹੈ ਕਿ ਤੁਹਾਡੇ ਤੇ ਪਰਚਾ ਕਰਾਵਾਂਗੇ।
ਸਾਡਾ ਹੱਥ ਜੋੜ ਕੇ ਬੇਨਤੀ ਮੈਡਮ ਨੂੰ ਵੀ ਬੈਠ ਕੇ ਦੁਕਾਨਦਾਰਾਂ ਨਾਲ ਗੱਲ ਕਰਨ, ਵੀ ਇੰਨਾ ਧੱਕਾਸ਼ਾਹੀ ਨਾ ਕਰਨ।
ਜਾਮ ਵੀ ਲਾਇਆ ਗਿਆ ਸੀ, ਉਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਜੋ ਇਨਕਰੋਚਮੈਂਟ ਡਰਾਈਵ ਆ, ਇਹ ਮਾਨਯੋਗ ਕੋਰਟ ਦੇ ਹੁਕਮਾਂ ਨਾਲ ਜੋ ਵੀ ਹੈਗਾ ਕਾਨੂੰਨ ਅਨੁਸਾਰ ਹੀ ਕਾਰਵਾਈ ਕੀਤੀ ਜਾਂਦੀ ਹੈ। ਦੁਕਾਨਦਾਰਾਂ ਨੂੰ ਇਸ ਸੰਬੰਧੀ ਪਹਿਲਾਂ ਮੁਨਿਆਦੀ ਕਰਾ ਕੇ ਇਤਲਾਹ ਵੀ ਕੀਤੀ ਗਈ ਸੀ ਵੀ ਇਹ ਕਾਨੂੰਨ ਅਨੁਸਾਰ ਵੀ ਜਿੰਨਾ ਹੈਗਾ ਅੱਗੇ ਆਪਣੇ ਇਨਕਰੋਚਮੈਂਟਾਂ ਨਾ ਕੀਤੀਆਂ ਜਾਣ। ਜੋ ਇਨਕਰੋਚਮੈਂਟ ਡਰਾਈਵ ਚੱਲ ਰਹੀ ਹੈ, ਉਹ ਕਾਨੂੰਨ ਅਨੁਸਾਰ ਹੀ ਚੱਲ ਰਹੀ ਹੈ, ਮੇਰੇ ਹੁਕਮਾਂ ਦੇ ਨਾਲ ਹੀ, ਮੇਰੀ ਦੇਖ ਰੇਖ ਵਿੱਚ ਹੀ ਹੋ ਰਿਹਾ ਜੋ। ਹੁਣ ਤਾਂ ਸਾਡੇ ਸੁਪਰਡੈਂਟ ਸਾਹਿਬ ਕੋਲ ਬੈਠੇ ਨੇ, ਇਹਦੇ ਸੰਬੰਧ 'ਚ ਮੈਂ ਡਿਟੇਲ 'ਚ ਤਾਂ ਨਹੀਂ ਦੱਸ ਸਕਦਾ, ਨਾਲ ਬੈਠੇ ਨੇ, ਦੱਸ ਸਕਦੇ ਨੇ ਤੁਹਾਨੂੰ।
ਜਿਹੜੇ 7 ਜ਼ੋਨ ਹੈਗੇ ਜੀ, ਉਹਦੇ 'ਚ ਇੱਕ ਜ਼ੋਨ ਜਿਹੜਾ ਐਕਸਚੇਂਜ ਦੇ ਕੋਲ ਹੈ, ਇਹਦਾ ਪੂਰਾ ਅਸੀਂ ਸਾਰਾ
ਮੈਡਮ ਆ ਜਾਓ, ਆ ਜਾਓ, ਇੱਧਰ ਆ ਜਾਓ, ਮੈਡਮ ਬੈਠ ਜਾਣ।
ਮਤਲਬ ਇਹਦਾ ਸਾਰਾ 5.5-6 ਲੱਖ ਦਾ ਮਤਲਬ ਇਹਦਾ ਬਣਾ ਕੇ ਫੇਸ ਕਰਕੇ ਉਹ ਚੰਡੀਗੜ੍ਹ ਭੇਜਿਆ। ਦੋ ਵਾਰੀ ਉਹਨਾਂ ਨੂੰ ਲੈਟਰ ਵੀ ਲਿਖਤੇ। ਉੱਥੋਂ ਸਾਨੂੰ ਪੈਸਾ ਇਸ਼ੂ ਹੋ ਜਾਊਗਾ, ਉਸ ਹਿਸਾਬ ਨਾਲ ਅਸੀਂ ਇਹਨਾਂ ਦਾ ਫਿਰ ਸ਼ੈੱਡ ਵਗੈਰਾ ਬਣਾਵਾਂਗੇ।
ਜੇ ਉਹ ਆਪਣਾ ਉਹਨਾਂ ਦੇ ਹਦੂਦ ਤੋਂ ਜੇ ਬਾਹਰ ਇਨਕਰੋਚਮੈਂਟ ਉਹੀ ਤੋੜੀ ਗਈ, ਹੋਰ ਤਾਂ ਮੇਰੇ ਸੰਬੰਧੀ, ਪਰ ਮੈਂ ਦੁਕਾਨਦਾਰ ਵੀ ਮੇਰੇ ਕੋਲ ਆਏ ਨੇ, ਆਪਾਂ ਉਹਨਾਂ ਦੀ ਵੀ ਸੁਣਵਾਈ ਕੀਤੀ ਗਈ ਹੈ। ਸਾਡੇ ਮੈਡਮ ਮੇਰੇ ਕੋਲ ਮੌਜੂਦ ਨੇ, ਇਹਨਾਂ ਨੂੰ ਵੀ ਆਪਾਂ ਆਪਣਾ ਪੱਖ ਸੁਣਨ ਵਾਸਤੇ ਉਸ ਤੋਂ ਬਾਅਦ ਹੀ ਮੈਂ ਕੋਈ ਨਤੀਜੇ 'ਚ ਪਹੁੰਚ ਸਕਦਾ।
ਮੈਂ ਨਜਾਇਜ਼ ਉਸਾਰੀਆਂ ਦੂਰ ਕਰਵਾ ਰਹੀ ਸੀਗੀ ਜੀ। ਉਹਨਾਂ ਨੇ 4-400 ਫੁੱਟ ਜਗ੍ਹਾ ਪਹਿਲਾਂ ਹੀ ਕਮੇਟੀ ਦੀ ਦਿੱਤੀ ਹੋਈ ਆ ਉਹਨਾਂ ਨੂੰ, ਮੈਂ ਦਿੱਤੀ ਨਹੀਂ ਹੋਈ ਜਾਣੀ। ਚਲੋ ਉਹਨਾਂ ਨੇ ਬਾਦਰੇ ਵਧਾਇਆ, ਉਸ ਤੋਂ ਬਾਅਦ ਉਹਨਾਂ ਨੇ ਤਰਪਾਲਾਂ ਲਾਈਆਂ ਹੋਈਆਂ ਸੀਗੀਆਂ। ਮੈਂ ਉਹ ਤਰਪਾਲਾਂ ਹਟਾ ਰਹੀ ਸੀ ਤੇ ਪ੍ਰੇਮ ਪਕੌੜੇ ਵਾਲੇ ਨੂੰ ਮੈਂ ਇਹੀ ਕਿਹਾ ਵੀ ਤੁਹਾਡੀਆਂ ਭੱਠੀਆਂ ਬਾਹਰ ਨੇ, ਇਹਦੇ ਨਾਲ ਨੁਕਸਾਨ ਹੋ ਜਾਊਗਾ। ਸਿਲੰਡਰ ਵੀ ਕਮਰਸ਼ੀਅਲ ਨਹੀਂ ਵਰਤ ਰਹੇ, ਉਹ ਘਰੇਲੂ ਸਿਲੰਡਰ ਲੱਗੇ ਹੋਏ ਨੇ। ਉਹਨਾਂ ਦੀ ਕੜਾਹੀ ਦੇਖੋ ਜਾ ਕੇ ਕਿੰਨੀ ਬਾਹਰ ਆ। ਉਹਨੇ ਇੰਨੀ ਬਦਤਮੀਜ਼ੀ ਕੀਤੀ, ਮੇਰੇ ਥੱਪੜ ਮਾਰਨ ਤੱਕ ਆਇਆ। ਤੇ ਪਹਿਲਾਂ ਵੀ ਕੁਛ ਦਿਨ ਪਹਿਲਾਂ ਇੱਥੇ ਮੋੜ 'ਚ ਟੈਂਪੂ ਯੂਨੀਅਨ 'ਚ ਅਸੀਂ ਚੁਕਵਾ ਰਹੇ ਸੀਗੇ, ਉਸ ਦਿਨ ਅਮਰੀਸ਼ ਕਾਲੀਆ ਨੇ ਮੇਰੇ ਨਾਲ ਬਹੁਤ ਬਦਤਮੀਜ਼ੀ ਕੀਤੀ ਆ।
ਮੈਂ ਕੋਈ ਕਾਰਵਾਈ ਫਿਰ ਤੇ ਹੋਈ ਹੋਵੇ?
ਅਮਰੀਸ਼ ਕਾਲੀਆ ਕੌਣ ਨੇ?
ਮੈਂ ਅੱਜ ਕਾਉਂਸਲਰ ਨੇ ਜੀ, ਅੱਜ ਮੈਂ ਪੁਲਿਸ ਨੂੰ ਲਿਖ ਕੇ ਦਿੱਤਾ ਜੀ।
ਕਿਹਦੇ ਖਿਲਾਫ, ਕਿਹਦੇ ਖਿਲਾਫ ਦਿੱਤਾ ਜੀ?
ਮੈਂ ਉਹਨਾਂ ਦੇ ਖਿਲਾਫ ਜਿਹੜੇ ਨੇ ਅੱਜ ਕੀਤਾ ਉਹਨਾਂ, ਮੈਂ ਉਹ ਵੀ ਪਹਿਲੇ ਵਿਘਨ ਬਾਰੇ ਵੀ ਲਿਖਿਆ ਵੀ ਉਹਨਾਂ ਨੇ ਵੀ ਮੇਰੇ ਕੰਮ 'ਚ ਵਿਘਨ ਪਾਇਆ ਸੀ।
ਬਾਈ ਨੇਮ ਦਿੱਤਾ ਜੀ?
ਹਾਂਜੀ, ਬਾਈ ਨੇਮ ਦਿੱਤਾ ਜੀ।
ਕਿਹਦੇ ਕੀ ਕੀ ਨਾਂ ਹੈ?
ਕਿਹੜੇ ਕਿਹੜੇ ਨਾਂ ਨੇ
ਅਮਰੀਸ਼ ਕਾਲੀਆ ਦੇ ਦਾ ਮੈਂ ਨੇਮ ਦਿੱਤਾ, ਮੇਰੇ ਸਰਕਾਰੀ ਵੀ ਉਹ 'ਚ ਪਾਇਆ ਸੀ। ਉਹ ਕਹਿੰਦੇ ਸੀ ਮਿਸਬਿਹੇਵ ਕੀਤਾ, ਮੈਂ ਕਿਹਾ ਨਹੀਂ, ਉਹਨਾਂ ਨੇ ਉਹ ਮੁੰਡੇ ਨੇ ਮੇਰੇ ਨਾਲ ਮਿਸਬਿਹੇਵ ਕੋਈ ਨਹੀਂ ਕੀਤਾ, ਅੱਜ ਵਾਲਿਆਂ ਨੇ ਮੇਰੇ ਨਾਲ ਮਿਸਬਿਹੇਵ ਕੀਤਾ।
ਅੱਜ ਕਿਹਨੇ ਕਿਹਨੇ ਕੀਤਾ ਜੀ?
ਅੱਜ ਪ੍ਰੇਮ ਦੇ ਮੁੰਡਿਆਂ ਨੇ।
ਪ੍ਰੇਮ ਪਕੌੜੇ?
ਹਾਂਜੀ।
ਮੈਡਮ, ਜਿਵੇਂ ਤੁਸੀਂ ਬਾਜ਼ਾਰ ਦੇ ਵਿੱਚ ਸਾਰਾ
ਨੂੰ ਹੁਣ ਆਦਤ ਪਈ ਹੋਈ ਆ ਜੀ, ਬਾਜ਼ਾਰ ਨੂੰ ਬੰਦ ਕਰਕੇ ਮੂਹਰੇ ਪਬਲਿਕ ਨੂੰ ਲੰਘਣ ਨੂੰ ਜਗ੍ਹਾ ਨਹੀਂ ਛੱਡਦੇ, ਤਕਲੀਫ ਹੋਊਗੀ। ਇੰਨੇ ਸਾਲਾਂ ਤੋਂ ਪੈਸੇ ਲੈ ਰਹੇ ਹੋਣੇ ਆ ਕਮੇਟੀ ਵਾਲੇ ਉਹਨਾਂ ਤੋਂ ਜਿਹੜੇ ਪਹਿਲਾਂ ਲਗਾਏ ਹੋਏ ਸੀ ਤਹਿ ਬਾਜ਼ਾਰੀ 'ਚ।
ਕੋਈ ਐਸੀ ਗੱਲ ਫਿਰ ਸੁਣਨ 'ਚ ਵੀ ਆਈ ਤੁਹਾਨੂੰ?
ਮੈਂ ਤਾਂ ਬਹੁਤ ਸੁਣਦੀ ਸੀਗੀ ਜੀ ਪਹਿਲਾਂ ਤੋਂ ਹੀ।
ਫਿਰ ਮਤਲਬ ਹੁਣ ਜਿਵੇਂ
ਮੈਡਮ ਕਿਆ
ਮੈਂ ਤਾਂ ਹੁਣ ਵੀ ਕਿਹਾ, ਬਾਹਰ ਵੀ ਕਹਿ ਰਹੀ ਹਾਂ, ਤੁਹਾਡੇ ਸਾਹਮਣੇ, ਸਾਰਿਆਂ ਦੇ ਸਾਹਮਣੇ ਕਿਹਾ।
ਕਬਜ਼ੇ ਦੇ ਖਿਲਾਫ ਮੈਡਮ ਕਾਰਵਾਈ ਜਾਰੀ ਰਹੂਗੀ?
ਇਹ ਜਾਰੀ ਰਹੂਗੀ ਜੀ, ਜਿੰਨੀ ਦੇਰ ਮੇਰੀ ਡਿਊਟੀ ਰਹੂਗੀ ਇਹ ਜਾਰੀ ਰਹੂਗੀ।
ਗੁਰੂ ਅਮਰਦਾਸ ਮਾਰਕੀਟ ਪਾਰਕਿੰਗ ਦਾ ਠੇਕਾ ਸੀ, ਲੇਕਿਨ ਉੱਥੇ ਰੇਹੜੀਆਂ ਲਾਈ ਬੈਠੇ ਨੇ।
ਹਾਂਜੀ। ਹਾਂਜੀ, ਮੈਂ ਉਹ ਰੇਹੜੀਆਂ ਚੁਕਵਾਉਣ ਗਈ ਸੀ, ਉਹ ਕਹਿੰਦੇ ਠੇਕੇਦਾਰ ਨੇ ਲਵਾਈਆਂ ਨੇ। ਮੈਂ ਕਿਹਾ ਮੈਂ ਬਿਲਕੁਲ ਨਹੀਂ ਲੱਗਣ ਦੇਣੀ। ਮੈਂ ਅੱਜ ਈਓ ਸਾਹਿਬ ਨੇ ਇਹ ਗੱਲ ਕੀਤੀ ਵੀ ਤੁਸੀਂ ਸ਼ਰਤਾਂ 'ਚ ਲਿਖਿਆ।
ਨਹੀਂ, ਉਹਤੇ ਸ਼ਿਕਾਇਤ ਹੈ ਰੇਹੜੀਆਂ ਤੇ ਸ਼ਾਮ ਨੂੰ ਸ਼ਰਾਬ ਵੀ ਉੱਥੇ ਚੱਲਦੀ ਹੈ।
ਹਾਂਜੀ, ਸ਼ਰਾਬ ਵੀ ਚੱਲਦੀ ਹੈ, ਤਾਸ਼ ਵੀ ਖੇਡਦੇ ਨੇ। ਮੈਨੂੰ ਸਾਰੀ ਕੰਪਲੇਂਟ ਪਹੁੰਚ ਜਾਂਦੀ ਹੈ।
ਮੈਡਮ, ਜੇ ਪ੍ਰੈਸ਼ਰ 'ਚ ਆ ਕੇ ਤੁਹਾਨੂੰ
ਉਹ ਚੁਕਵਾਓਗੇ?
ਨਹੀਂ, ਮੈਂ ਪ੍ਰੈਸ਼ਰਾਈਜ਼ 'ਚ ਨਹੀਂ ਆਉਂਦੀ ਸਰ, ਮੈਂ ਨਹੀਂ ਆਉਂਦੀ ਸਰ।
ਨਹੀਂ, ਉਹ ਰੇਹੜੀਆਂ ਕਦੋਂ ਤੱਕ ਚੱਕੀਆਂ ਜਾਣਗੀਆਂ?
ਮੈਂ ਸਰ ਕੱਲ੍ਹ ਵੀ ਚੁਕਵਾ ਕੇ ਆਈ ਹਾਂ, ਮੈਂ ਹੁਣ ਵੀ ਚੁਕਵਾਉਂਗੀ, ਮੈਂ ਹਰ ਰੋਜ਼ ਜਾਊਂਗੀ ਉੱਥੇ।
ਮੈਡਮ, ਇੱਕ ਸੁਭਾਸ਼ ਬਾਜ਼ਾਰ ਦੇ ਵਿੱਚ ਕਹਿੰਦੇ ਨੇ ਜਿਹੜੇ ਦੁਕਾਨਦਾਰਾਂ ਨੇ ਕਈ ਆਪ ਕਹਿੰਦੇ ਕਿਰਾਏ ਤੇ ਮੂਹਰੇ ਕਿਰਾਇਆ ਲੈਂਦੇ ਨੇ ਬਿਠਾਉਣ ਦਾ,
ਨਹੀਂ ਸਰ, ਹੁਣ ਕੋਈ ਨਹੀਂ ਹੈਗਾ ਉੱਥੇ, ਮੈਂ ਸਾਰੇ ਚੁਕਵਾਤੇ।
ਜਿਹੜੇ ਕਈ ਦੁਕਾਨਦਾਰ
ਉਹਨਾਂ ਦਾ ਪ੍ਰਧਾਨ ਹੀ ਸੁਭਾਸ਼ ਬਾਜ਼ਾਰ ਦਾ ਕਹਿ ਰਿਹਾ।
ਨਹੀਂ, ਮੈਂ ਚੁਕਵਾਤੇ ਸਰ।
ਨੇ ਸਗੋਂ ਆਪਣੇ ਅੱਗੇ ਇੱਕ ਕਿਸੇ ਨਾ ਕਿਸੇ ਦੁਕਾਨਦਾਰ ਨੂੰ ਲਾ ਕੇ ਤੇ ਪੇਮੈਂਟ ਲੈਂਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹ ਰਹੇ ਹੋ?
ਨਹੀਂ, ਹੁਣ ਮੈਂ ਸਾਰਿਆਂ ਨੂੰ ਵਾਰਨ ਕਰਿਆ ਜੀ, ਮੈਂ ਦੁਕਾਨਦਾਰ ਦਾ ਚਲਾਨ ਕੱਟੂੰਗੀ ਤੇ ਹੁਣ ਲੱਗ ਨਹੀਂ ਰਿਹਾ ਅੱਜ ਕੱਲ੍ਹ ਮੂਹਰੇ।
ਮੈਡਮ, ਅਕਸਰ ਜਿਹੜਾ ਹੈ ਪਹਿਲਾਂ ਹੁੰਦਾ।
ਦੇ ਦਾਂ ਉਵੇਂ ਨਹੀਂ ਦੀ ਦਿੰਦੇ, ਹੁਣ ਅਸੀਂ ਚਲਾਨ ਕੱਟ ਕੇ ਦਿੰਦੇ ਹਾਂ ਸਮਾਨ।
Thank you, thank you madam.
ਮੈਂ ਅੱਜ ਮਿਤੀ 17/7 ਨੂੰ ਈਓ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਇਨਕਰੋਚਮੈਂਟ ਹਟਾ ਰਹੀ ਸੀਗੀ ਤੇ ਕਾਫੀ ਦਿਨਾਂ ਤੋਂ ਇਹ ਮੁਹਿੰਮ ਚਲਾਈ ਜਾ ਰਹੀ ਹੈ ਤੇ ਇਹ ਇਸ ਸਮੇਂ ਦੀ ਇਨਕਰੋਚਮੈਂਟ ਸੰਬੰਧੀ ਅਨਾਉਂਸਮੈਂਟ ਵੀ ਕਰਵਾ ਦਿੱਤੀ ਗਈ ਸੀ ਸਾਰੇ ਸ਼ਹਿਰ 'ਚ। ਅੱਜ ਜਦੋਂ ਮੈਂ ਚੁਕਵਾ ਰਹੀ ਸੀ, ਪ੍ਰੇਮ ਪਕੌੜੇ ਵਾਲੇ ਦੇ ਦੋ ਬੇਟੇ ਬਾਹਰ ਨਿਕਲੇ, ਉਹ ਬਾਕੀ ਦੁਕਾਨਦਾਰ ਤਾਂ ਸਾਰੇ ਠੀਕ ਸੀਗੇ, ਅਸੀਂ ਕਰਵਾ ਰਹੇ ਸੀ, ਬੋਲੇ ਨਹੀਂ ਹੈਗੇ। ਇਹਨਾਂ ਨੇ ਬਹੁਤ ਮਿਸਬਿਹੇਵ ਕੀਤਾ, ਬਹੁਤ ਬਦਤਮੀਜ਼ੀ ਕੀਤੀ ਮੇਰੇ ਨਾਲ ਤੇ ਮੇਰੀ ਟੀਮ ਨਾਲ ਵੀ ਬਦਤਮੀਜ਼ੀ ਕੀਤੀ, ਉਹਨਾਂ ਨੂੰ ਵੀ ਧੱਕੇ ਧੁੱਕੇ ਮਾਰੇ ਕਾਫੀ ਜ਼ਿਆਦਾ ਔਰ ਦੁਕਾਨਦਾਰਾਂ ਨੂੰ ਬਹੁਤ ਜ਼ਿਆਦਾ ਭੜਕਾਇਆ ਤੇ ਧਰਨਾ ਲਗਾਤਾ।
ਨਹੀਂ ਤੇ ਇਹ ਦੋਸ਼ ਲਾਇਆ ਜਾ ਰਿਹਾ ਮੈਡਮ ਵੱਲੋਂ, ਜਿਹੜੇ ਇਨਕਰੋਚਮੈਂਟ ਦੇ ਮੈਡਮ ਪਰਮਜੀਤ ਕੌਰ ਵੱਲੋਂ, ਵੀ ਤੁਸੀਂ ਉਹਨਾਂ ਨੂੰ ਜਦੋਂ ਨਜਾਇਜ਼ ਕਬਜ਼ੇ ਹਟਾਉਣ ਵਾਸਤੇ ਤੁਹਾਡੇ ਕੋਲ ਗਏ ਨੇ ਤਾਂ ਤੁਸੀਂ ਥੱਪੜ ਮਾਰਨ ਤੇ ਗਏ। ਇਹ ਕੀ ਗੱਲ ਕੋਈ ਹੋਈ ਕੋਈ ਇਹੋ ਜਿਹੀ ਗੱਲ?
ਨਹੀਂ, ਉਹ ਮੈਡਮ ਨੂੰ ਥੋੜ੍ਹੀ ਗਲਤਫਹਿਮੀ ਹੋ ਗਈ ਹੈ। ਇਹ ਤਾਂ ਉਹਨਾਂ ਦਾ ਮੁਲਾਜ਼ਮ ਸਾਡੇ ਥੋੜ੍ਹਾ ਮੁਲਾਜ਼ਮ ਨਾਲ ਬਹਿਸ ਗਿਆ ਤਾਂ ਅਸੀਂ ਉਹਨੂੰ ਅੱਗੇ ਹੋ ਕੇ ਉਹਨੂੰ ਲੈਣ ਗਏ ਸੀ ਵੀ ਤੂੰ ਇੱਧਰ ਆ ਜਾ। ਮੈਡਮ ਨੂੰ ਐਂ ਲੱਗਿਆ ਕਿ ਮੈਂ ਮਤਲਬ ਵੀ ਸਾਡੇ ਨਾਲ ਲੜਨਾ ਹੈ, ਸਾਡੇ ਵੱਲੋਂ ਐਸਾ ਕੁਝ ਨਹੀਂ। ਜੇ ਮੈਡਮ ਨੂੰ ਲੱਗਦਾ ਵੀ ਹੈ ਫਿਰ ਵੀ ਆਪਾਂ ਮੈਡਮ ਸੌਰੀ ਫੀਲ ਕਰ ਲਾਂਗੇ, ਸਾਡੇ ਵੱਲੋਂ ਐਸਾ ਕੁਝ ਨਹੀਂ ਹੈ, ਮੈਡਮ ਨੂੰ ਗਲਤਫਹਿਮੀ ਹੋ ਗਈ।
ਇਹ ਮੈਡਮ ਪਰਮਜੀਤ ਕੌਰ ਜਿਹੜੇ ਮਿਊਨਿਸਪਲ ਕਮੇਟੀ 'ਚ ਲੱਗੇ ਨੇ, ਇਹ ਆਪਣੇ ਨਜਾਇਜ਼ ਕਬਜ਼ੇ ਜਿਹੜੇ ਸ਼ਹਿਰ 'ਚ ਸੀ ਉਹਨੂੰ ਦੂਰ ਕਰ ਰਹੇ ਸੀਗੇ ਤੇ ਪਹਿਲਾਂ ਵੀ ਇਹ ਅਮਲੋਹ ਰੋਡ ਤੇ ਇਹਨਾਂ ਨੇ ਨਜਾਇਜ਼ ਕਬਜ਼ੇ ਦੂਰ ਕਰਾਏ ਸੀ, ਉਦੋਂ ਵੀ ਇੱਕ ਦੋ ਬੰਦਿਆਂ ਨੇ ਮਿਸਬਿਹੇਵ ਕੀਤਾ ਸੀ ਤੇ ਡਿਊਟੀ 'ਚ ਵਿਘਨ ਪਾਈ ਸੀ ਇਹਨਾਂ ਦੇ। ਤੇ ਅੱਜ ਵੀ ਇਹ ਲਲੇੜੀ ਰੋਡ ਤੇ ਆਪਣਾ ਨਜਾਇਜ਼ ਕਬਜ਼ੇ ਦੂਰ ਕਰਾ ਰਹੇ ਸੀ ਤਾਂ ਉੱਥੇ ਇੱਕ ਪ੍ਰੇਮ ਪਕੌੜਿਆਂ ਵਾਲਾ ਹੈਗਾ, ਉਹਦੇ ਦੋ ਲੜਕੇ ਨੇ, ਇੱਕ ਹਰਦੀਪ ਤੇ ਇੱਕ ਹੋਰ ਹੈ। ਉਹਨਾਂ ਨੇ ਮੈਡਮ ਨਾਲ ਮਿਸਬਿਹੇਵ ਵੀ ਕੀਤਾ, ਉਹਨਾਂ ਦੀ ਡਿਊਟੀ 'ਚ ਵਿਘਨ ਪਾਇਆ ਤੇ ਬਾਅਦ 'ਚ ਉਹਨਾਂ ਨੇ ਇੱਥੇ ਸਰਵਿਸ ਰੋਡ ਤੇ ਜਾਮ ਲਾਤਾ। ਸਾਨੂੰ ਇਹਨਾਂ ਵੱਲੋਂ ਕੰਪਲੇਂਟ ਮਿਲ ਗਈ ਹੈ, ਜੋ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਉਹ ਅਸੀਂ ਕਾਰਵਾਈ ਕਰਾਂਗੇ ਇਹਨਾਂ ਦੇ ਖਿਲਾਫ।